ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਨਵੀਂ ਵੀਡੀਓ। ਤੁਹਾਡਾ ਸਭ ਦਾ ਸਵਾਗਤ ਹੈ ਮੇਰੇ YouTube channel ਤੇ। ਸੋ ਵੀਡੀਓ ਦੇ ਨਾਲ ਬਣੇ ਰਹੋ, ਵੀਡੀਓ ਨੂੰ ਸਕਿਪ ਨਾ ਕਰਿਓ, ਕਿਉਂਕਿ ਅੱਜ ਮੈਂ ਤੁਹਾਡੇ ਲਈ ਇੱਕ ਐਦਾਂ ਦੀ ਵੀਡੀਓ ਲੈ ਕੇ ਆਈ ਹਾਂ ਜਿਹੜੀ ਸ਼ਾਇਦ ਤੁਸੀਂ ਦੇਖੀ ਨਹੀਂ ਹੋਣੀ। Meenu Seera ਬਾਰੇ ਆਪਾਂ ਗੱਲ ਕਰਨ ਜਾ ਰਹੇ ਹਾਂ। ਸੋ Meenu Seera ਆਪਣੇ ਆਪ ਨੂੰ ਜਿਹੜਾ ਹੈਗਾ ਬਹੁਤ ਜ਼ਿਆਦਾ ਹੁਣ ਚੇਂਜ ਕਰ ਚੁੱਕੀ ਆ, ਆਪਾਂ ਨੂੰ ਸਭ ਨੂੰ ਪਤਾ। ਤਾਂ ਕਈਆਂ ਦਾ ਕਹਿਣਾ ਕਿ ਜ਼ਿਆਦਾਤਰ Meenu Seera ਨੂੰ ਜਿਹੜਾ ਹੈਗਾ ਰੋਸਟ ਕਿਉਂ ਕੀਤਾ ਜਾ ਰਿਹਾ। ਸੋ ਮੈਂ ਤੁਹਾਨੂੰ ਉਹਨਾਂ ਚੀਜ਼ਾਂ ਬਾਰੇ ਅੱਜ ਦੱਸੂੰਗੀ। ਤਾਂ ਜ਼ਿਆਦਾ ਦੇਰੀ ਨਾ ਕਰਦੇ ਹੋਏ ਕਲਿੱਪ ਸ਼ੇਅਰ ਕਰਦੀ ਹਾਂ, ਦੇਖਿਓ ਜ਼ਰਾ। ਦੇਖ ਸਕਦੇ ਹੋ ਤੁਸੀਂ, ਹੈ ਨਾ, ਆਵਾਜ਼ ਜਿਹੜੀ ਹੈਗੀ ਆ ਮੈਂ ਮਿਊਟ ਕੀਤੀ ਹੋਈ ਹੈ because Song ਤੇ ਆਏ। ਸੋ ਤੁਸੀਂ ਦੇਖ ਸਕਦੇ ਹੋ Meenu Seera ਦੇ ਲੱਛਣ। ਪਹਿਲੀ ਵੀਡੀਓ ਆਈ ਨੋ ਕਿ ਤੁਸੀਂ ਸਭ ਨੇ ਦੇਖੀ ਹੋਣੀ ਹੈ, ਜਿਹੜੀ ਇਹਦੀ ਚੌਲਾਂ ਵਾਲੀ ਵੀਡੀਓ ਸੀ, ਉਹ ਕੀ ਸੀ ਤੇ ਹੁਣ ਕੀ ਆ, ਦੇਖੋ, ਦੇਖ ਸਕਦੇ ਹੋ ਤੁਸੀਂ। ਨਾਲ ਨਾਲ ਮੈਂ ਇੱਕ ਕਲਿੱਪ ਸ਼ੇਅਰ ਹੋਰ ਕਰਦੀ ਹਾਂ, ਦੇਖੀ ਚੱਲਿਓ। ਇਸ ਔਰਤ ਨੇ ਹੁਣ ਜਿਹੜਾ ਹੈਗਾ ਕੰਮ ਕਰਨ ਵੇਲੇ ਤਾਂ ਇਹਨੂੰ ਜਿਹੜੀ ਹੈਗੀ ਆ ਪ੍ਰੋਬਲਮ ਸ਼ੁਰੂ ਹੋ ਜਾਂਦੀ ਆ। ਜਦੋਂ ਇਹਨੇ ਕੰਮ ਕਰਨਾ ਹੁੰਦਾ ਤਾਂ ਕੰਮ ਕਰਨ ਵੇਲੇ ਤਾਂ ਇਹਦੇ ਦਰਦ ਹੋਣ ਲੱਗ ਜਾਂਦਾ, ਪਥਰੀਆਂ ਜਿਹੜੀਆਂ ਜੋ ਵੀ ਹੈ, ਹੈ ਨਾ, ਜਿਹੜਾ ਕੁਛ ਇਹ ਦੱਸਦੀ ਹੈ, ਉਹਨਾਂ ਚੀਜ਼ਾਂ ਦੀ ਇਹਨੂੰ ਪ੍ਰੋਬਲਮ ਹੋਣ ਲੱਗ ਜਾਂਦੀ ਹੈ। ਕੰਮ ਸਾਰਾ ਦਿਨ ਵਿਚਾਰਾ ਉਹ ਨਰਮ ਜਿਹਾ ਭਗਤ ਜਿਹਾ ਬੰਦਾ ਜਿਹੜਾ ਇਹਦਾ ਹਸਬੈਂਡ ਆ, ਉਹਨੂੰ ਲਾਈ ਰੱਖਦੀ ਹੈ ਕੰਮ 'ਤੇ। ਅਤੇ ਇਹਦੇ ਲੱਛਣ ਵੇਖ ਲਓ ਵੀ ਮੈਂ ਕੰਮ ਕਰਨਾ ਸੌਖਾ ਕਿ ਨੱਚਣਾ ਸੌਖਾ, ਮੈਨੂੰ ਐਂ ਦੱਸੋ। ਨੱਚਦੀ ਦੇ ਇਹਦੇ ਦਰਦ ਨਹੀਂ ਹੁੰਦਾ, ਕੰਮ ਕਰਦੀ ਦੇ ਇਹਦੇ ਦਰਦ ਹੁੰਦਾ। ਉਹੋ ਜਿਹਾ ਉਹ ਆ ਭਗਤ ਬੰਦਾ ਵਿਚਾਰਾ, ਉਹ ਕਹਿੰਦਾ ਹੋਣਾ ਮੇਰੀ ਮਸਾਂ ਰੋਟੀ ਚੱਲਦੀ ਹੋਈ ਹੈ। ਦੇਖੀ ਚੱਲੋ ਤੁਸੀਂ, ਵੀਡੀਓ ਪਾਉਣ ਲੱਗੀ ਨਾ ਤਾਂ ਇਹ ਦੇਖੇ ਵੀ ਇਹਦਾ ਨੱਕ ਕਿਵੇਂ ਆ ਕਿਵੇਂ ਨਹੀਂ। ਇਹਦੇ ਲੱਛਣ ਦਿਖਾਉਂਦੀ ਹਾਂ ਮੈਂ, ਇੱਕ ਕਲਿੱਪ ਹੋਰ ਐਡ ਕਰਦੀ ਹਾਂ ਨਾਲ ਨਾਲ, ਆ ਦੇਖਿਓ। ਦੇਖ ਸਕਦੇ ਹੋ ਤੁਸੀਂ ਨਾ ਕਿਵੇਂ ਦੋ ਗੁੱਤਾਂ ਕਰਕੇ ਵੀ ਤੇਰੇ ਦੋ ਜਵਾਕ ਨੇ, ਤੂੰ ਸ਼ਰਮ ਕਰ ਲਾ, ਮਾੜੀ ਮੋਟੀ ਤਾਂ ਸ਼ਰਮ ਕਰ ਲਾ, ਤੂੰ ਕੀ ਲੱਛਣ ਫੜ ਰੱਖਿਆ। ਵੀ ਕਹਿਣ ਦਾ ਮਤਲਬ ਆ ਵੀ ਹਰ ਟਾਈਮ ਵਲੋਗਿੰਗ, ਹਰ ਟਾਈਮ ਵੀਡੀਓਜ਼, ਮਤਲਬ ਇੰਨਾ ਟਾਈਮ ਕਿਵੇਂ ਹੁੰਦਾ? ਮੈਂ ਵੀ ਕਰਦੀ ਹਾਂ, ਮੈਨੂੰ ਪਤਾ, ਤੁਸੀਂ ਵੀਡੀਓਜ਼ ਚੈੱਕ ਕਰ ਸਕਦੇ ਹੋ, ਮੇਰੀ ਵੀਡੀਓਜ਼ ਦੇ ਵਿੱਚ ਗੈਪ ਪੈ ਜਾਂਦਾ। ਇਹ ਭੈਣ ਇੱਕੋ ਹੀ ਕੰਮ 'ਤੇ ਹੋਈ ਪਈ ਹੈ, ਹੈ ਨਾ। ਦੋ ਚੈਨਲ ਬਣਾ ਲਏ, ਇੰਸਟਾ 'ਤੇ ਰੋਜ਼ ਅਪਡੇਟ ਹੋਣਾ, ਅਪ ਅਪ ਟੂ ਡੇਟ ਇੰਸਟਾ 'ਤੇ ਰੀਲਸ ਪਾਉਣੀਆਂ, ਹੈ ਨਾ। ਤਾਂ ਕਹਿਣ ਦਾ ਮਤਲਬ ਆ ਵੀ ਪੂਰਾ ਧਿਆਨ ਜਿਹੜਾ ਹੈਗਾ ਵਲੋਗਿੰਗ ਦੇ ਚੱਕਰ 'ਚ ਉਸੇ 'ਚ ਹੀ ਵਿਅਸਤ ਰਹਿੰਦੀ ਆ। ਭੈਣ ਬੁਰਸ਼ ਵੀ ਨਹੀਂ ਕਰਦੀ।
ਦੇਖ ਸਕਦੇ ਹੋ ਤੁਸੀਂ ਇੱਥੇ ਜਿਹੜੀ ਵੀਡੀਓ ਮੈਂ ਲਾਈ ਹੈ ਤੇ ਸਾਫ਼ ਪਤਾ ਲੱਗਦਾ ਵੀ ਬਰੱਸ਼ ਨਹੀਂ ਕੀਤਾ। ਐਟਲੀਸਟ ਤੂੰ ਕੁਰਲੀ ਕਰ ਲਾ ਜਾਂ ਵੀਡੀਓ ਪੋਸਟ ਕਰਨ ਤੋਂ ਪਹਿਲਾਂ ਦੇਖ ਤਾਂ ਲੈਂਦੀ ਵੀ ਤੇਰੇ ਦੰਦ ਸਾਫ਼ ਆ ਕਿ ਨਹੀਂ। ਆ ਹੋਰ ਵੀ ਨੇ, ਜਿਵੇਂ ਫੇਸ ਹੁੰਦਾ ਲਿਬੜਿਆ ਤਿਬੜਿਆ ਜੇ, ਚਲੋ ਕੁਛ ਲਗਾਇਆ ਹੋਣਾ ਫੇਸ ਪੈਕ ਵਗੈਰਾ, ਮਾਸਕ ਵਗੈਰਾ ਕੁਛ ਲਾਇਆ ਹੋਣਾ, ਸੋ ਨਾਲ ਨਾਲ ਕਲਿੱਪਸ ਐਡ ਕਰਦੀ ਹਾਂ, ਉਵੇਂ ਚੱਕ ਕੇ ਵੀਡੀਓ ਬਣਾਉਣ ਲੱਗ ਗਈ। ਫਿਰ ਆ ਇੱਕ ਵੀਡੀਓ ਹੋਰ ਆ, ਬਾਹਰ ਕਿਤੇ ਗਈ ਵੀ ਇਹ ਪਾਨ ਖਾ ਰਹੀ ਆ, ਤਾਂ ਮਤਲਬ ਖਾਂਦੀ ਨੇ ਨਾ ਪਾਨ ਸਾਰਾ ਤਾਂ ਪਹਿਲਾਂ ਆਪਦਾ ਬੂਥਾ ਲਬੇੜ ਲਿਆ। ਫਿਰ ਇਹਦਾ ਨੱਕ ਦੇਖੋ ਇੱਥੇ, ਆ ਕਲਿੱਪ ਐਡ ਕਰਦੀ ਹਾਂ, ਦੇਖੀ ਚੱਲਿਓ, ਦੇਖ ਲਓ। ਕਈ ਹੈਗੇ ਨੇ ਇੱਦਾਂ ਦੇ ਜਿਹੜੇ ਕਹਿੰਦੇ ਨੇ ਨਾ ਵੀ ਤੂੰ Meenu Seera ਤੋਂ ਕੀ ਲੈਣਾ। ਬਈ Meenu Seera ਜਿਹੜੀ ਹੈਗੀ ਹੈ ਨਾ, ਮੈਂ ਇਕੱਲੀ ਨਹੀਂ ਬਣਾਉਂਦੀ ਉਹਦੇ 'ਤੇ ਵੀਡੀਓ, ਹੋਰ ਵੀ ਬਹੁਤ ਜਾਣੇ ਬਣਾਉਂਦੇ ਨੇ, ਕਿਉਂਕਿ ਉਹਨੂੰ ਅਕਲ ਹੀ ਨਹੀਂ ਆ ਰਹੀ। ਲੋਕਾਂ ਨੇ ਉਹਨੂੰ ਇੰਨਾ ਕੁ ਪਿਆਰ ਦਿੱਤਾ, ਇੰਨਾ ਕੁ ਉਹਨੂੰ ਮਤਲਬ ਇੱਥੋਂ ਤੋਂ ਇੱਥੋਂ ਤੱਕ ਲੈ ਕੇ ਆਂਦਾ ਕਿ ਅੱਜ ਉਹ ਵਧੀਆ ਚਲੋ ਆਪਦਾ ਰੋਟੀ ਪਾਣੀ ਘਰ ਵਧੀਆ ਚਲਾਈ ਜਾਂਦੀ ਹੈ। ਪਰ ਬੰਦੇ ਨੂੰ ਇੰਨੀ ਕੁ ਅਕਲ ਤਾਂ ਚਾਹੀਦੀ ਆ ਕਿ ਉਹਨੇ ਕਿੱਦਾਂ ਰਹਿਣਾ, ਕਿੱਦਾਂ ਵੀਡੀਓਜ਼ ਪਾਉਣੀਆਂ, ਕਿੱਦਾਂ ਨਹੀਂ ਪਾਉਣੀਆਂ। ਉਹਨੂੰ ਸਮਝ ਹੀ ਨਹੀਂ ਆਉਂਦੀ ਕਿਸੇ ਚੀਜ਼ ਦੀ। ਇੱਕ ਗੱਲ ਹੋਰ ਕਹਿਣਾ ਚਾਹੁੰਦੀ ਸੀ ਮੈਂ, ਕਈ ਹੈਗੇ ਨੇ ਜਿਹੜੇ ਮੈਨੂੰ ਨਾ ਕਮੈਂਟ ਕਰਦੇ ਨੇ ਆ ਕੇ, ਮਤਲਬ YouTube 'ਤੇ ਮੈਂ ਕਮੈਂਟਸ ਆਫ ਰੱਖੇ ਨੇ, ਪਰਸਨਲੀ ਮੈਨੂੰ ਮੈਸੇਜਸ ਕਰਦੇ ਨੇ ਜਦੋਂ ਮੈਂ ਲਿੰਕ ਸ਼ੇਅਰ ਕਰਦੀ ਹਾਂ ਇੰਸਟਾ 'ਤੇ ਕਿ ਤੂੰ Meenu Seera ਤੋਂ ਕੀ ਲੈਣਾ। ਭਾਈ ਤੁਸੀਂ ਮੈਨੂੰ ਬਲੌਕ ਕਰ ਦਿਓ, ਠੀਕ ਹੈ, ਤੁਹਾਨੂੰ ਮੇਰੀ ਸਟੋਰੀ ਨਹੀਂ ਸ਼ੋਅ ਹੋਇਆ ਕਰਦੀ, ਬਲੌਕ ਕਰ ਦਿਓ ਮੈਨੂੰ। ਨਾਲ ਤਾਂ ਤੁਸੀਂ ਫੋਲੋ ਕਰਦੇ ਹੋ, ਨਾਲ ਤੁਸੀਂ ਵੀਡੀਓਜ਼ ਦੇਖਦੇ ਹੋ, ਨਾਲ ਤੁਸੀਂ ਆ ਕੇ ਭਕਾਈ ਮਾਰਦੇ ਹੋ, ਹੱਦ ਹੋ ਗਈ। ਮੈਂ ਤਾਂ ਬਈ ਐਂ ਬੋਲੂੰਗੀ ਕਿਉਂਕਿ ਮੈਂ ਜਿਹੜਾ ਹੈਗਾ ਮੈਨੂੰ ਐਂ ਲੱਗਦਾ ਵੀ ਬੰਦਾ ਇੰਨਾ ਕਿਵੇਂ ਬੰਦਾ ਗਿਰ ਸਕਦਾ ਕੋਈ। ਹਰ ਟਾਈਮ ਬਸ ਇਹਦਾ ਇਹ ਤਾਂ ਗੱਲ ਹੈਗੀ ਆ ਵੀ ਇਹਦਾ ਜਿਹੜਾ ਦਿਨ ਸ਼ੁਰੂ ਹੁੰਦਾ ਖਾਣ ਤੋਂ ਅਤੇ ਖਤਮ ਹੁੰਦਾ ਖਾਣ 'ਤੇ। ਕਹਿੰਦੇ ਹੁੰਦੇ ਨਾ ਜਿਹੜਾ ਅੰਨ ਹੁੰਦਾ ਨਾ, ਜ਼ਿਆਦਾ ਅੰਨ ਬੰਦੇ ਦੀ ਮੱਤ ਮਾਰ ਦਿੰਦਾ। ਸਿਆਣੇ ਕਹਿੰਦੇ ਨੇ ਵੀ ਅੰਨ ਬੰਦੇ ਦੀ ਮੱਤ ਮਾਰ ਦਿੰਦਾ। ਇਹਦਾ ਹਰ ਵਕਤ ਹੀ ਖਾਣ 'ਤੇ ਜ਼ੋਰ, ਹਰ ਵਕਤ ਹੀ ਖਾਣ 'ਤੇ ਜ਼ੋਰ, ਤਾਂ ਇਹਦੀ ਮੱਤ ਮਰੀ ਪਈ ਹੈ। ਇਹਨੂੰ ਪਤਾ ਹੀ ਨਹੀਂ ਲੱਗਦਾ ਵੀ ਮੇਰਾ ਨੱਕ ਸਾਫ਼ ਆ, ਮੇਰੇ ਦੰਦ ਸਾਫ਼ ਆ ਕਿ ਨਹੀਂ। ਜਿੱਦਾਂ ਹੁੰਦੀ ਆ, ਜਿਵੇਂ ਹੁੰਦੀ ਆ, ਉਵੇਂ ਚੱਕ ਕੇ ਵੀਡੀਓ ਪਾਉਣ ਲੱਗ ਜਾਂਦੀ ਹੈ। ਹੋ ਸਕਦਾ ਕਿਸੇ ਵੀਡੀਓ ਤੋਂ ਕਿਸੇ ਤੋਂ ਇਹਨੂੰ ਮਾੜੀ ਮੋਟੀ ਕੋਈ ਮਿਲ ਜੇ ਇਹਨੂੰ ਸਮਝ ਅਤੇ ਇਹ ਟਿਕ ਜੇ।
ਬਾਕੀ ਜੀ ਦੇਖੋ, YouTube ਦੇ ਕਮੈਂਟਸ ਜਿਹੜੇ ਹੈਗੇ ਆ, ਮੈਂ ਆਫ ਇਸ ਲਈ ਕਰ ਰੱਖੇ ਨੇ ਕਿਉਂਕਿ ਮੈਂ ਕਿਸੇ ਨਾਲ ਬਹਿਸ ਨਹੀਂ ਕਰ ਸਕਦੀ। ਸੋ ਜਿਹੜੇ ਮੇਰੇ ਭੈਣ ਭਰਾ ਮੇਰੇ ਮਤਲਬ ਕਿ ਹਨਾ ਮੈਥੋਂ ਜੋ ਵੱਡੇ ਨੇ, ਜੋ ਮੈਨੂੰ ਸਪੋਰਟ ਕਰਦੇ ਨੇ, ਮੇਰੀਆਂ ਵੀਡੀਓਜ਼ ਨੂੰ ਦੇਖਦੇ ਨੇ, ਮੈਨੂੰ ਪਿਆਰ ਕਰ ਰਹੇ ਨੇ, ਮੈਨੂੰ ਉਹਨਾਂ ਤੱਕ ਹੀ ਸਿਰਫ ਹੈਗਾ ਕਿ ਹਾਂ ਮੇਰੀ ਫੈਮਿਲੀ ਹੈ। ਤੇ ਜਿਨ੍ਹਾਂ ਨੂੰ ਜਿਨ੍ਹਾਂ ਨੇ ਆ ਕੇ ਹਨਾ ਦੇਖ ਕੇ ਲਿੰਕ ਤੇ ਕਲਿੱਕ ਕਰਕੇ ਤੇ ਇੰਸਟਾ ਤੇ ਜਾ ਕੇ ਮੈਨੂੰ ਪਰਸਨਲੀ ਡੀ ਐਮ ਕਰਦੇ ਨੇ ਵੀ ਹਾਂ ਵੀ ਇਹ ਉਹ ਤੂੰ ਕਿਉਂ ਕਿਸੇ ਬਾਰੇ ਬੋਲਦੀ ਹੈ, ਇਹ ਬੋਲਦੀ ਹੈ, ਉਹ ਬੋਲਦੀ ਹੈ। ਸੋ ਵਿਹਲੀ ਮੈਂ ਨਹੀਂ, ਵਿਹਲੇ ਤੁਸੀਂ ਹੋ, ਠੀਕ ਹੈ। ਮੈਂ ਹਾਰਡਲੀ ਟਾਈਮ ਕੱਢਦੀ ਹਾਂ ਕੰਮ ਨਿਬੇੜ ਕੇ, ਬੱਚੇ ਨੂੰ ਦੇਖੋ ਕਿੱਦਾਂ ਬੱਚੇ ਨੂੰ ਲੈ ਕੇ ਨਾਲ ਹਨਾ ਮੇਰਾ, ਚਲੋ ਹਰ ਕੋਈ ਚਾਹੁੰਦਾ ਵੀ ਅਸੀਂ ਆਪਣਾ ਕੰਮ ਕਰੀਏ। ਸੋ ਮੈਂ ਕੰਮ ਕਰਦੀ ਹਾਂ, ਮੈਂ ਪ੍ਰੋਪਰ ਵੇ ਨਾਲ ਕਰ ਰਹੀ ਹਾਂ, ਮੈਂ ਕੁਝ ਗਲਤ ਨਹੀਂ ਕਰ ਰਹੀ, ਕੁਝ ਗਲਤ ਪ੍ਰਮੋਟ ਨਹੀਂ ਕਰ ਰਹੀ, ਕੁਝ ਗਲਤ ਲੱਚਰਤਾ ਨਹੀਂ ਦਿਖਾ ਰਹੀ, ਠੀਕ ਹੈ। ਸੋ ਵਿਹਲੀ ਜੇ ਤੁਹਾਨੂੰ ਲੱਗਦਾ ਮੈਂ ਵਿਹਲੀ ਹਾਂ ਤਾਂ ਠੀਕ ਹੈ, ਪਰ ਮੈਨੂੰ ਲੱਗਦਾ ਵੀ ਵਿਹਲੇ ਤੁਸੀਂ ਹੋ ਜਿਹੜੇ ਪਹਿਲਾਂ ਚੈੱਕ ਕਰਦੇ ਹੋ, ਮੇਰੀ ਵੀਡੀਓ ਦੇਖਦੇ ਹੋ, ਫਿਰ ਦੇਖਦੇ ਹੋ ਵੀ ਇਹਦੀ ਇੰਸਟਾ ਦੀ ਆਈਡੀ ਕਿਹੜੀ ਹੈ। YouTube ਦੇ ਕਮੈਂਟ ਆਫ ਆ, ਇੰਸਟਾ ਤੇ ਜਾ ਕੇ ਤੁਸੀਂ ਭਕਾਈ ਮਾਰਦੇ ਹੋ। ਸੋ ਨਾ ਮਾਰਿਆ ਕਰੋ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਮੈਂ ਸਿਰਫ ਉਹਨਾਂ ਦੇ ਲਈ ਵੀਡੀਓ ਪਾਉਂਦੀ ਹਾਂ ਜਿਹੜੇ ਮੇਰੀ ਵੀਡੀਓਜ਼ ਦੇਖਦੇ ਨੇ, ਜਿਹੜੇ ਮੇਰੀ ਵੀਡੀਓਜ਼ ਨੂੰ ਪਿਆਰ ਦੇ ਰਹੇ ਨੇ, ਜਿਹੜੇ ਮੈਨੂੰ ਰਿਸਪੈਕਟ ਕਰਦੇ ਨੇ, ਰਿਸਪੈਕਟ ਦਿੰਦੇ ਨੇ, ਹਨਾ। ਸੋ ਮੁੱਕਦੀ ਗੱਲ ਇਹ ਆ ਕਿ ਜਿਹਨੇ ਰੀਸ ਨਹੀਂ ਕਰ ਕਰ ਸਕਦਾ ਹੁੰਦਾ ਨਾ, ਉਹੀ ਗਲਤ ਬੋਲਦਾ ਹੁੰਦਾ। ਬੋਲੀ ਚੱਲੋ, I don't care, ਮੈਨੂੰ ਕੋਈ ਫਰਕ ਨਹੀਂ ਪੈਂਦਾ। ਬਾਕੀ ਜੀ ਆਪਾਂ ਤਾਂ ਵੀਡੀਓਜ਼ ਇੱਦਾਂ ਦੀਆਂ ਲੈ ਕੇ ਆਉਂਦੇ ਰਵਾਂਗੇ। ਵੀਡੀਓ ਜੇ ਚੰਗੀ ਲੱਗੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਧੰਨਵਾਦ।